ਕੋ ਮਨੇ ਚੱਕੀ ਜਿਹਦੇ ਕਿਰਚਾ ਵਜੀ ਕੋਣ ਹੋ ਉਹ ਮੇਰੇ ਘਰ ਰਹਿੰਦਾ ਕੀ ਨਾ ਹੋਣਾ ਦਾ ਹਰੂਮ ਕੁਮਾਰ ਕੀ ਗੱਲ ਕੀ ਹੋਈ ਜੇ ਕੋਈ ਕੁਝ ਨਹੀਂ ਅਸੀਂ ਆਪਣੇ ਘਰ ਰਹਿੰਦੇ ਹਾਂ ਇਹਨੇ ਬੱਸ ਉਹਨੇ ਮੁੰਡੇ ਨੂੰ ਇਹ ਮੁੰਡਾ ਨਾ ਪਿੱਛੇ ਲੱਗਦਾ ਹੈ ਤੇ ਮਾਤਾ ਜੀ ਨਾਲ ਤੇ ਇਹ ਬੋਲਦੇ ਵੀ ਕਿ ਤਾਂ ਤੇ ਕੋਣ ਆ ਤੂੰ ਕਹਿੰਦੇ ਫੇ ਕਹਿੰਦਾ ਤੂੰ ਕੋਣ ਆ ਕਹਿੰਦਾ ਮੈਂ ਤੇ ਆਪਣੇ ਘਰ ਚਲਾ ਮੇਰਾ ਤੇ ਇੱਥੇ ਘਰ ਆ ਉਹਨੇ ਬੱਸ ਇੰਨੀ ਗਾਲੀ ਕਹੀ ਮੇਰੇ ਹਸਬੰਦ ਨੇ ਤੇ ਬੱਸ ਉਹਨਾਂ ਨੇ ਇਹਨਾਂ ਨੂੰ ਇਹਨਾਂ ਨੂੰ ਬਾਅਦ ਤੋਂ ਉਹਨੇ ਨਾ ਆਖਿਆ ਕਹਿੰਦਾ ਤੂੰ ਬਤਵਾਸ ਮੈਂ ਕਿਹਾ ਮੇਰੇ ਹਸਬੰਦ ਨੂੰ ਕਹਿੰਦਾ ਨਾਲ ਹੀ ਉਹਨੇ ਕਿੱਚ ਕੱਢ ਲਈ ਕਿੱਚ ਕੱਢ ਕੇ ਉਹਨੇ ਨਾਲ ਹੀ ਮਾਰਨ ਦੀ ਕੋਸ਼ਿਸ਼ ਕੀਤੀ ਇੱਕ ਇੱਥੇ ਮਾਰੀ ਇੱਕ ਇੱਥੇ ਮਾਰੀ ਕਿੱਧਰ ਮਾਰੀ ਕਿੱਧਰ ਮਾਰੀ ਉਹਨੇ ਮਾਰ ਮਾਰ ਕੇ ਨਾ ਆਖਿਆ ਕਿ ਉਹ ਮਾਰਨਾ ਚਾਹੁੰਦਾ ਹੀ ਠੀਕ ਹੈ ਮਾਰ ਚੇ ਉਹਦੇ ਇੱਕ ਮੁੰਡਾ ਹੀ ਆਇਆ ਉਹਦੇ ਉੱਤੇ ਕੰਨੇ ਪੈ ਗਿਆ ਤੇ ਉਹਨੇ ਉਹਦੇ ਢਿੱਡ ਚ ਕਿਚ ਮਾਰਦੇ ਕੀ ਚਾਹੁੰਦੇ ਕੀ ਉਹ ਕਾਰਵਾਈ ਕੀ ਹੋਣੀ ਚਾਹੀਦੀ ਹੈ ਵੀ ਜਦੋਂ ਸਜ਼ਾ ਮਿਲਣੀ ਚਾਹੀਦੀ ਹੈ ਉਹਦੇ ਉਹਦੇ ਕੁਸ਼ਰਾਣਾ ਹੀ ਨਹੀਂ ਚਾਹੀਦਾ ਉਹਨਾਂ ਬਸ ਉਸ ਕਰ ਮੇਰੇ ਹਸਬੰਦ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਨਾ ਬਸ ਖਤਮ ਕਰ ਦੋ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਆਹ ਵੇਖੋ ਬੱਚੇ ਦੇ ਵੀ ਕੱਪੜੇ ਲਪੜੇ ਨੇ ਮੈਂ ਵੀ ਬੱਚਾ ਛੋਟਾ ਲੈ ਕੇ ਗਈ ਨਾਲ ਮੇਰਾ ਬੱਚਾ ਚੱਲਦਾ ਨਹੀਂ ਖਿੱਦਣਾ ਨਹੀਂ ਕੁਝ ਨਹੀਂ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਹੋ ਕਤਾਰ ਉਹ ਹੀ ਰੋਵੰਡਾ ਲਾਂ ਆਂਦਾ ਸੀ ਬੁਏ ਤੇ ਤਾਂ ਮੈਂ ਕਿਹਾ ਕਿ ਹੀਰੋਂ ਦਾ ਥੋੜਾ ਕੱਗੇ ਗੱਲ ਆ ਉਹਨੇ ਮੈਨੂੰ ਥੜੀ ਖੇਚ ਕੇ ਕਿਹਾ ਤਾਂ ਥੜੀ ਬੋਥਾ ਲੈ ਲੈ ਅੰਦਾ ਥੱਪੜ ਮਾਰ ਦਿੱਤਾ ਮੇਰੇ ਨਾਲੇ ਪੁੱਤ ਮੈਨੂੰ ਬੜਾ ਕੁਛ ਬੋਲਿਆ ਗਾਂਜ ਨੇ ਮੈਂ ਉਤਰਾਂ ਮੇਰੀ ਐ ਛਾਲੀ ਆਂਦੇ ਆ ਹੀ ਕੰਨਾ ਤੂੰ ਮਾਤਾ ਨਾਲ ਸਾਡੀ ਪੂਆ ਨਾਲ ਕਿਉਂ ਇਤਰਾ ਕਰਨਾ ਹੋਈ ਇਹਦੇ ਨਾਲਨੇ ਕਿਰਚਾ ਮਾਰ ਦਿੱਤੀਆਂ ਮੈਂ ਉੱਥੇ ਟੱਕ ਗਈ ਮੇਰਾ ਪੁੱਤ ਮਾਰ ਕੇ ਸੁੱਟ ਗਿਆ ਤੁਸੀਂ ਮੇਰੀ ਕਾਸੂ ਮੇਰਾ ਪੁੱਤ ਰਵਰਗਾ ਟੋਕ ਟੋਕ ਕੇ ਮੇਰੇ ਸਾਹਮਣੇ ਬੁਰੂ ਬੁਲਨੇ ਸੀ ਨਾ ਕਰ ਕੀ ਹੋ ਗਰੀ ਬੰਦਾ ਮੋਰਾ ਯੋਸੇ ਪਹਿਨੀ ਸਮਾ ਬਰ ਹੋ ਗਏ ਉਹ ਆ ਬੋਤ ਮੇਰੇ ਸਾਹਮਣੇ ਮਾਰਨਾ ਨੂੰ ਮੈਂ ਮਰ ਜਾਵਾਂ ਤੋ ਨਾ ਤੋ ਮੇਰੇ ਨੂੰ ਨਾ ਕੁਛ ਪਗਾ ਦੇ ਲੋ ਆ ਉਹਦਾ ਪਿਓ ਸੇ ਉਸਦੀ ਮਾਂ ਕੋਲ ਸੇ ਮੈਂ ਮੈਡੀਕਲ ਆਫਸਰ ਸਿਵਲ ਹਸਪਤਲ ਗੁਰਦਾਸਪੁਰ ਤੋਂ ਬੋਲ ਰਿਹਾ ਹਾਂ ਸਾਡੀ ਕੁਛ ਆਮੇ 6:30 ਵਜੇ ਇੱਕ ਮਰੀਜ਼ ਅਰुण ਕੁਮਾਰ son of ਰਕੇਸ਼ ਕੁਮਾਰ اسلامਾਬਾਦ ਮੰਨ ਲਿਜਾਇਆ ਸੀਗਾ ਇਹਦੇ ਪੇਟ ਤੇ ਕੁਝ ਕੱਟ ਲੱਗੇ ਹੋਏ ਹਨ ਜਿੰਨੂੰ ਆਪਾਂ ਸੀਟੀ ਕਰਵਾ ਕੇ ਦੇਖ ਰਹੇ ਹਾਂ ਕਿ ਇਹਦੇ ਵਿੱਚ ਕੋਈ ਪ੍ਰੋਬਲਮ ਹੈ ਕਿ ਨਹੀਂ ਹੈ ਬਾਕੀ ਪੇਸ਼ੈਂਟ ਸਟੇਬਲ ਹੈਗਾ ਇਸ ਵੇਲੇ ਕੱਟ ਕਿੰਨੇ ਲੱਗੇ ਹੋਏ ਸਾਕਾ ਕਿੰਨੇ ਲੱਗੇ ਜੀ ਕਿੰਨੇ ਕੱਟ ਲੱਗੇ ਕੱਟ ਪੰਜ ਕੱਟ ਲੱਗੇ ਨੇ ਕੱਟ ਮੋਸਟਲੀ ਸਰਫੇਸ਼ੀਅਲ ਨੇ ਕੋਈ ਡੀਪ ਕੱਟ ਨਹੀਂ ਹੈ ਕਿਹਨ ਸਟੇਬਿਲ ਹੈ ਜੀ ਹਾਂ ਟ੍ਰੀਟਮੈਂਟ ਚੱਲ ਰਿਹਾ ਪੇਸ਼ੈਂਟ ਪੂਰਾ ਔਰੀਐਂਟਡ ਨਹੀਂ ਗਾਛਾ ਦੋਨੇ ਕੁਛ ਖਾਦਾ ਪੀਤਾ